ਗੁਰਦਾਸਪੁਰ ਦੇ ਇੱਕ ਹੋਟਲ ਦੇ ਵਿੱਚ ਰੇਡ ਕੀਤੀ ਗਈ। ਰੇਡ ਦੇ ਦੌਰਾਨ ਮੁੰਡੇ ਕੁੜੀਆਂ ਇਤਰਾਜ਼ਯੋਗ ਹਾਲਤ ਦੇ ਵਿੱਚ ਉੱਥੋਂ ਕਾਬੂ ਕੀਤੇ ਗਏ। ਪੂਰਾ ਮਾਮਲਾ ਕੀ ਹੈ, ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ। ਜੀ ਹਾਂ, ਅੱਜ ਇੱਕ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਟੀਮ ਨੇ ਅੱਜ ਸਥਾਨਕ ਹਰਦੋਸ਼ਨੀਆ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਰੇਡ ਮਾਰੀ। ਛਾਪਾ ਮਾਰਨ ਦੇ ਦੌਰਾਨ ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਮਨਮੋਹਨ ਸਿੰਘ, ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਿੰਦਰ ਸਿੰਘ ਕਰ ਰਹੇ ਸਨ। ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ, ਹਰਦੋਸ਼ੋਨੀਆ ਰੋਡ ਤੇ ਬਾਈਪਾਸ ਦੇ ਨੇੜੇ ਇਸ ਸਥਿਤ ਰੈਸਟੋਰੈਂਟ ਦੇ ਵਿੱਚ ਮੁੰਡੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਨੇ ਅਤੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਹੈ। ਇਸ ਮਾਮਲੇ ਵਿੱਚ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਕਿਹਾ ਕਿ ਇਸ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ, ਚਾਰ ਕੁੜੀਆਂ। ਉਹਨਾਂ ਕਿਹਾ ਕਿ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ ਤੇ ਕੁੜੀਆਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਇਆ। ਉਹਨਾਂ ਮੁੰਡਿਆਂ ਤੇ ਕੁੜੀਆਂ ਦੇ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਪੂਰੀ ਜਾਂਚ ਕੀਤੀ ਜਾਵੇਗੀ।
ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ।
ਕਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅਜੇ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ 'ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅਜੇ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਲੰਬੇ ਸਮੇਂ ਤੋਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਵੇਗੀ।
ਕੀ ਨਾਂ ਹੋਟਲ ਦਾ ਸਰ?
ਸਰ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ?
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤਾਂ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ, ਤੇ ਬੇਸਿਕਲੀ ਘਰ ਹੀ ਆ, ਘਰ ਨੂੰ ਥੋੜ੍ਹਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੋ ਗੱਲ ਚ ਜੀ।
ਹਾਂ, ਸਾਰੇ ਤਰਾਜੂ ਗੱਲ 'ਚ।
ਹੁਣ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਹ ਕਾਰਵਾਈ ਕਦੋਂ ਤੱਕ ਚੱਲਦੀ ਹੈ ਤੇ ਜੋ ਇਹ ਗੋਰਖ ਧੰਦਾ ਚੱਲ ਰਿਹਾ ਸੀ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਹੋ ਰਹੀਆਂ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੇਡ ਤੋਂ ਬਾਅਦ ਥੰਮਣਗੀਆਂ ਜਾਂ ਫਿਰ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਜੀ ਹਾਂ, ਅੱਜ ਇੱਕ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਟੀਮ ਨੇ ਅੱਜ ਸਥਾਨਕ ਹਰਦੋਸ਼ਨੀਆ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਰੇਡ ਮਾਰੀ। ਛਾਪਾ ਮਾਰਨ ਦੇ ਦੌਰਾਨ ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਮਨਮੋਹਨ ਸਿੰਘ, ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਿੰਦਰ ਸਿੰਘ ਕਰ ਰਹੇ ਸਨ। ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ, ਹਰਦੋ ਛੋਨੀਆ ਰੋਡ ਤੇ ਬਾਈਪਾਸ ਦੇ ਨੇੜੇ ਇਸ ਸਥਿਤ ਰੈਸਟੋਰੈਂਟ ਦੇ ਵਿੱਚ ਮੁੰਡੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਨੇ ਅਤੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਹੈ। ਇਸ ਮਾਮਲੇ ਵਿੱਚ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਕਿਹਾ ਕਿ ਇਸ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ, ਚਾਰ ਕੁੜੀਆਂ। ਉਹਨਾਂ ਕਿਹਾ ਕਿ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ ਤੇ ਕੁੜੀਆਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਇਆ। ਉਹਨਾਂ ਮੁੰਡਿਆਂ ਤੇ ਕੁੜੀਆਂ ਦੇ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਪੂਰੀ ਜਾਂਚ ਕੀਤੀ ਜਾਵੇਗੀ।
ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ।
ਤੇ ਕਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅਜੇ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅਜੇ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਕਿੰਨੇ ਚਿਰ ਚੱਲਦੇ ਸਾਰੇ?
ਲੰਬੇ ਸਮੇਂ ਤੋਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਵੇਗੀ।
ਕੀ ਨਾਂ ਹੋਟਲ ਦਾ ਸਰ?
ਸਰ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ?
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤਾਂ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ, ਤੇ ਬੇਸਿਕਲੀ ਘਰ ਹੀ ਹੈ, ਘਰ ਨੂੰ ਥੋੜ੍ਹਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੋ ਗੱਲ ਚ ਜੀ?
ਹਾਂ, ਸਾਡੇ ਤਰਾਜੂ ਗੱਲ।
ਹੁਣ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਹ ਕਾਰਵਾਈ ਕਦੋਂ ਤੱਕ ਚੱਲਦੀ ਹੈ ਤੇ ਜੋ ਇਹ ਗੋਰਖ ਧੰਦਾ ਚੱਲ ਰਿਹਾ ਸੀ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਹੋ ਰਹੀਆਂ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੇਡ ਤੋਂ ਬਾਅਦ ਥੰਮਣਗੀਆਂ ਜਾਂ ਫਿਰ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਜੀ ਹਾਂ, ਅੱਜ ਇੱਕ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਟੀਮ ਨੇ ਅੱਜ ਸਥਾਨਕ ਹਰਦੋਸ਼ਨੀਆ ਰੋਡ ਤੇ ਸਥਿਤ ਇੱਕ ਹੋਟਲ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਰੇਡ ਮਾਰੀ। ਛਾਪਾ ਮਾਰਨ ਦੇ ਦੌਰਾਨ ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਮਨਮੋਹਨ ਸਿੰਘ, ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਿੰਦਰ ਸਿੰਘ ਕਰ ਰਹੇ ਸਨ। ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ, ਹਰਦੋਸ਼ੋਨੀਆ ਰੋਡ ਤੇ ਬਾਈਪਾਸ ਦੇ ਨੇੜੇ ਇਸ ਸਥਿਤ ਰੈਸਟੋਰੈਂਟ ਦੇ ਵਿੱਚ ਮੁੰਡੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਨੇ ਅਤੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਹੈ। ਇਸ ਮਾਮਲੇ ਵਿੱਚ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਕਿਹਾ ਕਿ ਇਸ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ, ਚਾਰ ਕੁੜੀਆਂ। ਉਹਨਾਂ ਕਿਹਾ ਕਿ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਅਤੇ ਕਮਰਿਆਂ ਦੇ ਵਿੱਚ ਚਾਰ ਮੁੰਡੇ ਤੇ ਕੁੜੀਆਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਇਆ। ਉਹਨਾਂ ਮੁੰਡਿਆਂ ਤੇ ਕੁੜੀਆਂ ਦੇ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਪੂਰੀ ਜਾਂਚ ਕੀਤੀ ਜਾਵੇਗੀ।
ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ।
ਤੇ ਕਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅਜੇ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅਜੇ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਕਿੰਨੇ ਚਿਰ ਚੱਲਦੇ ਸਾਰੇ?
ਲੰਬੇ ਸਮੇਂ ਤੋਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ। ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਵੇਗੀ।
ਕੀ ਨਾਮ ਹੋਟਲ ਦਾ ਸਰ?
ਸਰ, ਕਿੰਨੀਆਂ ਕੁੜੀਆਂ ਕੁੜੀਆਂ?
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤਾਂ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ, ਤੇ ਬੇਸਿਕਲੀ ਘਰ ਹੀ ਹੈ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੋ ਗੱਲ ਜੀ?
ਹਾਂ, ਸਾਰੇ ਤਰਾਜੂ ਗੱਲ।
ਹੁਣ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਹ ਕਾਰਵਾਈ ਕਦੋਂ ਤੱਕ ਚੱਲਦੀ ਹੈ ਤੇ ਜੋ ਇਹ ਗੋਰਖ ਧੰਦਾ ਚੱਲ ਰਿਹਾ ਸੀ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਹੋ ਰਹੀਆਂ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੇਡ ਤੋਂ ਬਾਅਦ ਥੰਮਣਗੀਆਂ ਜਾਂ ਫਿਰ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।